ਪ੍ਰਹਿਲਾਦ ਇੱਕ ਬਹੁਤ ਛੋਟਾ ਬੱਚਾ ਸੀ, ਉਸ ਨੇ ਵੀ ਕੀਰਤਨ ਕੀਤਾ, ਤੁਸੀਂ ਵੀ ਕੀਰਤਨ ਕਰੋ। ਰਾਖਸ਼ਾਂ ਨੇ ਪ੍ਰਹਿਲਾਦ ਨੂੰ ਮਾਰਨ ਵਾਸਤੇ ਬਹੁਤ ਕੁਛ ਕੀਤਾ, ਪਰ ਉਸ ਨੂੰ ਭਗਵਾਨ ਨੇ ਤੱਤੀ ਹਵਾ ਨਾ ਲੱਗਣ ਦਿੱਤੀ। ਇਸ ਕਰਕੇ ਤੁਸੀਂ ਵੀ ਉਸ ਦਾ ਕੀਰਤਨ ਕਰੋ, ਤੁਹਾਡੇ ਵੀ ਆ ਕੇ ਉਹ ਰੱਖਿਆ ਕਰਨਗੇ। ਹੋਰ ਕਥਾ ਸੁਣਾਈ ਕਿ ਹਾਥੀ ਨੂੰ ਗਰਾਹ ਨੇ, ਮਗਰਮੱਛ ਨੇ ਫੜ ਲਿਆ ਸੀ। ਉਸ ਨੇ ਭਗਵਾਨ ਦੀ ਸ਼ਰਨ ਲਈ ਤਾਂ ਭਗਵਾਨ ਨੇ ਆ ਕੇ ਉਹਦੀ ਰੱਖਿਆ ਕੀਤੀ। ਇਸੇ ਤਰ੍ਹਾਂ ਬੱਚਿਆਂ ਨੂੰ ਬਹੁਤ ਕਥਾ ਸੁਣਾਉਂਦੇ, ਬੱਚੇ ਕਹਿੰਦੇ, ਮਈਆ ਭਗਵਾਨ ਭਗਵਾਨ ਕਦੋਂ ਆਉਣਗੇ, ਸਾਨੂੰ ਤਾਂ ਭੁੱਖ ਲੱਗ ਰਹੀ ਹੈ। ਮਾਂ ਨੇ ਫਿਰ ਸਮਝਾਇਆ, ਸੁਦਾਮਾ ਬੜਾ ਗਰੀਬ ਸੀ, ਉਹ ਵੀ ਭੁੱਖਾ ਰਹਿੰਦਾ ਸੀ, ਪਰੰਤੂ ਉਹਨੇ ਭਗਵਾਨ ਦਾ ਭਜਨ ਨਹੀਂ ਛੱਡਿਆ। ਤੁਸੀਂ ਵੀ ਉਹਦਾ ਸਿਮਰਨ ਕੀਰਤਨ ਕਰੋ, ਤੁਹਾਨੂੰ ਵੀ ਆ ਕੇ ਉਹ ਸਭ ਕੁਛ ਦੇਵੇਗਾ। ਇਸ ਤਰ੍ਹਾਂ ਕਥਾ ਕਹਾਣੀਆਂ ਸੁਣਾ ਕੇ, ਪਰਮਾਤਮਾ ਦਾ ਕੀਰਤਨ ਕਰਕੇ ਨਾਪਾ ਦੇ ਘਰ ਵਾਲੀ ਆਪਣੇ ਬੱਚਿਆਂ ਨੂੰ ਸਮਝਾ ਦਿੰਦੀ। ਕੁਝ ਦਿਨਾਂ ਬਾਅਦ ਭਗਵਾਨ ਦੇ ਮਨ ਦੇ ਵਿੱਚ ਆਇਆ ਕਿ ਨਾਪਾ ਜੀ ਦੀ ਜੋ ਘਰ ਵਾਲੀ ਹੈ, ਬੱਚੇ ਨੇ ਤੇ ਉਹ ਆਪ ਬਹੁਤ ਵੱਡਾ ਭਗਤ ਹੈ। ਨਾਪਾ ਜੀ ਜੇਲ੍ਹ ਦੇ ਵਿੱਚ ਜੇਲ੍ਹ ਦੇ ਵਿੱਚ ਹੀ ਕੀਰਤਨ ਕਰ ਰਹੇ ਸੀ, ਸਿਮਰਨ ਕਰ ਰਹੇ ਸੀ। ਘਰ ਵਾਲੀ ਘਰੇ ਕਰਦੀ ਸੀ। ਤਾਂ ਇੱਕ ਦਿਨ ਠਾਕੁਰ ਜੀ ਆਪਣੇ ਆਪ ਹੀ ਉਸ ਨਾਪਾ ਦਾ ਰੂਪ ਬਣਾ ਕੇ ਜਿਹੜੇ ਜੇਲ੍ਹ 'ਚ ਬੰਦ ਸੀਗੇ ਉਹਨਾਂ ਦੇ ਘਰੇ ਚਲੇ ਗਏ। ਉਸੇ ਤਰ੍ਹਾਂ ਦਾ ਰੂਪ ਬਣਾਇਆ ਜਿਵੇਂ ਨਾਪਾ ਜੀ ਨੂੰ ਜੇਲ੍ਹ ਦੇ ਵਿੱਚ ਛੱਡ ਕੇ ਆਏ ਸੀ, ਉਸੇ ਤਰ੍ਹਾਂ ਦੇ ਕੱਪੜੇ, ਉਸੇ ਤਰ੍ਹਾਂ ਦਾ ਰਹਿਣਾ ਸਹਿਣਾ ਕਰਕੇ ਠਾਕੁਰ ਜੀ ਨਾਪੇ ਦੇ ਘਰ 'ਚ ਆ ਗਏ। ਨਾਪੇ ਨੂੰ ਦੇਖ ਕੇ ਬੋਲੇ, ਨਾਪੇ ਨੂੰ ਦੇਖ ਕੇ ਬੱਚੇ ਬੋਲੇ, ਪਿਤਾ ਜੀ ਆ ਗਏ, ਪਿਤਾ ਜੀ ਆ ਗਏ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਭਗਵਾਨ ਹੀ ਪਿਤਾ ਦਾ ਰੂਪ ਧਾਰਨ ਕਰਕੇ ਆਏ ਹਨ।
ਇੰਨੇ ਵਿੱਚ ਉਹਨਾਂ ਦੀ ਘਰਵਾਲੀ ਵੀ ਆਈ, ਬੋਲੀ, ਆਪ ਕਿਵੇਂ ਆ ਗਏ? ਰਾਜਾ ਨੇ ਤੁਹਾਨੂੰ ਛੱਡ ਦਿੱਤਾ? ਤਾਂ ਭਗਵਾਨ ਰੂਪੀ ਨਾਪਾ ਜੀ ਬੋਲੇ, ਹਾਂ ਮੈਂ ਆ ਗਿਆ। ਮੈਨੂੰ ਰਾਜਾ ਨੇ ਬਹੁਤ ਸਾਰੀ ਸਮੱਗਰੀ ਵੀ ਦਿੱਤੀ ਹੈ ਤੇ ਔਰ ਮੈਨੂੰ ਬਰੀ ਵੀ ਕਰ ਦਿੱਤਾ ਕਿ ਤੂੰ ਜਾ ਕੇ ਆਪਣਾ ਭੰਡਾਰਾ ਚਲਾ। ਦੁਬਾਰਾ ਫੇਰ ਉਸੇ ਤਰ੍ਹਾਂ ਭੰਡਾਰਾ ਸ਼ੁਰੂ ਹੋ ਗਿਆ। ਠਾਕੁਰ ਜੀ ਜੋ ਨਾਪਾ ਬਣੇ ਸੀਗੇ, ਉਹ ਦੁਕਾਨਦਾਰਾਂ ਦੇ ਪੈਸੇ ਵੀ ਦੇ ਕੇ ਆਏ। ਜਿੰਨਾ ਸਮਾਨ ਉਧਾਰ ਆਇਆ ਸੀ ਉਹਨਾਂ ਤੋਂ ਸਮਾਨ ਵੀ ਲਿਆ। ਜਿਨ੍ਹਾਂ ਨੇ ਭਾਂਡੇ ਲਏ ਸੀ ਉਹਨਾਂ ਤੋਂ ਭਾਂਡੇ ਵੀ ਲੈ ਲਏ। ਜਿਨ੍ਹਾਂ ਦਾ ਕਰਜ਼ਾ ਦੇਣਾ ਸੀ ਸਾਰਾ ਕਰਜ਼ਾ ਨਾਪਾ ਰੂਪ ਠਾਕੁਰ ਨੇ ਉਤਾਰ ਦਿੱਤਾ। ਫਿਰ ਦੁਬਾਰਾ ਰਾਜਾ ਦੇ ਖਬਰ ਪਹੁੰਚ ਗਈ ਕਿ ਨਾਪੇ ਨੇ ਤਾਂ ਫੇਰ ਲੰਗਰ ਉਸੇ ਤਰ੍ਹਾਂ ਚਲਾ ਦਿੱਤਾ। ਇੰਨੇ ਵਿੱਚ ਸਿਪਾਹੀਆਂ ਨੂੰ ਰਾਜੇ ਨੇ ਭੇਜਿਆ ਕਿ ਦੇਖੋ, ਨਾਪਾ ਆਪਣੀ ਜੇਲ੍ਹ ਦੇ ਵਿੱਚ ਬੰਦ ਹੈ, ਉਹਨੇ ਕਿਵੇਂ ਲੰਗਰ ਚਲਾਇਆ। ਤਾਂ ਜਦੋਂ ਸਿਪਾਹੀ ਦੇਖਣ ਗਏ ਤਾਂ ਰਾਜਾ ਤਾਂ ਨਾਪਾ ਜੇਲ੍ਹ ਦੇ ਵਿੱਚ ਬੰਦ ਹੈ। ਜਦੋਂ ਘਰੇ ਜਾਂਦੇ ਤਾਂ ਨਾਪਾ ਭਗਤ ਘਰੇ ਸੰਤਾਂ ਦੀ ਸੇਵਾ ਕਰ ਰਿਹਾ ਹੈ, ਕੀਰਤਨ ਕਰ ਰਿਹਾ ਹੈ, ਆਪਣੇ ਆਲੇ ਦੁਆਲੇ ਲੋਕਾਂ ਨੂੰ ਕਥਾ ਸਮਝਾ ਰਿਹਾ ਹੈ। ਦੁਬਾਰਾ ਫਿਰ ਜੇਲ੍ਹ ਵਿੱਚ ਗਏ ਤਾਂ ਨਾਪਾ ਕੀਰਤਨ ਕਰ ਰਿਹਾ ਹੈ, ਇਕੱਲਾ ਹੀ ਬੈਠਿਆ। ਇਸ ਤਰ੍ਹਾਂ ਤਿੰਨ ਚਾਰ ਵਾਰੀ ਸਿਪਾਹੀਆਂ ਨੇ ਦੇਖਿਆ ਤਾਂ ਉਹਨਾਂ ਨੇ ਰਾਜਾ ਨੂੰ ਦੱਸਿਆ ਕਿ ਅਸੀਂ ਘਰੇ ਜਾਂਦੇ ਹਾਂ ਤਾਂ ਨਾਪਾ ਜੀ ਘਰੇ ਕੀਰਤਨ ਕਰਦੇ ਹੁੰਦੇ ਨੇ, ਜੇ ਆਪਾਂ ਜੇ ਅਸੀਂ ਜੇਲ੍ਹ ਵਿੱਚ ਆਉਂਦੇ ਹਾਂ ਤਾਂ ਜੇਲ੍ਹ ਵਿੱਚ ਕੀਰਤਨ ਕਰਦੇ ਹੁੰਦੇ ਨੇ। ਇਸ 'ਤੇ ਸਾਨੂੰ ਸਮਝ ਨਹੀਂ ਆ ਰਿਹਾ ਕਿ ਨਾਪਾ ਦੋ ਤਰ੍ਹਾਂ ਦਾ ਰੂਪ ਕਿਵੇਂ ਧਾਰਨ ਕਰ ਰਿਹਾ ਹੈ, ਦੂਜਾ ਨਾਪਾ ਕਿੱਥੋਂ ਆ ਗਿਆ। ਰਾਜੇ ਨੇ ਸੋਚਿਆ ਕਿ ਮੈਂ ਆਪ ਜਾ ਕੇ ਦੇਖਦਾ ਹਾਂ। ਰਾਜਾ ਪਹਿਲਾਂ ਜੇਲ੍ਹ ਵਿੱਚ ਆਇਆ। ਉਸ ਨੇ ਦੇਖਿਆ ਕਿ ਨਾਪਾ ਜੀ ਕੀਰਤਨ ਕਰਨ ਲੱਗ ਰਹੇ ਹਨ ਤੇ ਆਪਣਾ ਉਸ ਨੂੰ ਕੋਈ ਸ਼ੁੱਧ ਬੁੱਧ ਨਹੀਂ ਕਿ ਉਸ ਨੂੰ ਮਿਲਣ ਵਾਸਤੇ ਰਾਜਾ ਆਇਆ ਹੈ ਜਾਂ ਸਿਪਾਹੀ ਆਏ ਹਨ। ਉਸ ਨੂੰ ਦੇਖ ਕੇ ਰਾਜਾ ਨਾਪੇ ਦੇ ਘਰ ਦੇ ਵਿੱਚ ਗਿਆ। ਉੱਥੇ ਵੀ ਜੋ ਭਗਵਾਨ ਰੂਪੀ ਨਾਪਾ ਬਣੇ ਹੋਏ ਸੀ, ਦੇਖਿਆ ਕਿ ਨਾਪਾ ਪ੍ਰਸ਼ਾਦ ਵੰਡ ਰਿਹਾ ਹੈ ਲੋਕਾਂ ਨੂੰ, ਸੰਤਾਂ ਨੂੰ। ਤਾਂ ਠਾਕੁਰ ਠਾਕੁਰ ਜੋ ਨਾਪਾ ਬਣੇ ਹੋਏ ਸੀਗੇ, ਉਹਨਾਂ ਨੇ ਰਾਜਾ ਨੂੰ ਕਿਹਾ, ਆਓ ਰਾਜਨ, ਆਪਾਂ ਕੀਰਤਨ ਕਰੀਏ, ਆਪਾਂ ਪ੍ਰਸ਼ਾਦ ਪਾਵਾਂਗੇ। ਰਾਜਾ ਨੂੰ ਅਚੰਭਾ ਹੋਇਆ ਕਿ ਹੁਣ ਤਾਂ ਮੈਂ ਉਹਨੂੰ ਉੱਥੇ।